ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਜਗਨਨਾਥਪੁਰੀ ਦੇ ਪਾਸੇ ਦੌਰਾ ਕਰ ਰਹੇ ਸਨ, ਉਦੋਂ ਗੁਰੂ ਮਹਾਰਾਜ ਜੀ ਨੂੰ ਬਹੁਤ ਸੰਗਤਾਂ ਨੇ ਕੁਝ ਪ੍ਰਸ਼ਨ ਪੁੱਛੇ, ਜਿਹੜੇ ਸੌ ਸਾਖੀ ਦੇ ਵਿੱਚ ਅੰਕਿਤ ਨੇ। ਜਿਹੜੀਆਂ ਜੂਨਾਂ ਤੁਸੀਂ ਆਪਣੇ ਆਸ-ਪਾਸ ਵੇਖਦੇ ਹੋ, ਇਹਨਾਂ ਵਿੱਚ ਪੈਣ ਦਾ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ ਹੈ। ਜਿਵੇਂ ਗੁਰਬਾਣੀ ਵਿੱਚ ਵੀ ਮਹਾਰਾਜ ਨੇ ਲਿਖਿਆ ਹੈ, ਜਿਹੜਾ ਅੰਤਲੇ ਸਮੇਂ ਪੈਸਾ, ਧਨ, ਦੌਲਤ, ਮਾਇਆ ਨੂੰ ਯਾਦ ਕਰੇਗਾ, ਉਹਨੂੰ ਸੱਪ ਦੀ ਜੂਨੀ ਮਿਲੇਗੀ। ਐਵੇਂ ਅਲੱਗ-ਅਲੱਗ ਜੂਨਾਂ ਦੇ ਵਿੱਚ ਪੈਣ ਦੇ ਕੁਝ-ਕੁਝ ਕਾਰਨ ਹੁੰਦੇ ਨੇ, ਉਹ ਕਲਗੀਧਰ ਪਾਤਸ਼ਾਹ ਜੀ ਨੇ ਇੱਥੇ ਦੱਸੇ ਨੇ। ਜਿਵੇਂ ਖੁਸਰੇ ਦੀ ਜੂਨ ਜਾਂ ਜਿਹਨੂੰ ਕਹਿ ਲਓ ਹਿਜੜੇ ਵੀ ਕਹਿੰਦੇ ਨੇ, ਇਹ ਜੂਨੀ ਕਿਸ ਨੂੰ ਮਿਲਦੀ ਹੈ, ਇਹ ਖੁਸਰੇ ਕੌਣ ਬਣਦੇ ਨੇ, ਹਿਜੜੇ ਕੌਣ ਬਣਦੇ ਨੇ। ਤੇ ਹੋਰ ਵੀ ਬੇਅੰਤ ਗੁਰੂ ਮਹਾਰਾਜ ਜੀ ਨੇ ਬਚਨ ਕੀਤੇ, ਹੋਰ ਕਿਹੜੀਆਂ-ਕਿਹੜੀਆਂ ਜੂਨਾਂ ਦੇ ਵਿੱਚ ਲੋਕ ਕਿਹੜੇ-ਕਿਹੜੇ ਕੰਮਾਂ ਕਰਕੇ ਪੈਂਦੇ ਨੇ, ਉਹ ਗੁਰੂ ਮਹਾਰਾਜ ਜੀ ਨੇ ਇੱਥੇ ਸਾਰੇ ਉੱਤਰ ਦਿੱਤੇ ਨੇ। ਸੋ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਜਗਨਨਾਥਪੁਰੀ ਦੇ ਦੌਰੇ ਤੇ ਸਨ, ਉਦੋਂ ਗੁਰੂ ਪਾਤਸ਼ਾਹ ਜੀ ਨੇ ਇੱਥੇ ਦੀਵਾਨ ਸਜਾਇਆ। ਦੀਵਾਨ ਦੇ ਵਿੱਚ ਦੋ ਬੀਬੀਆਂ ਆਈਆਂ। ਉਹਨਾਂ ਬੀਬੀਆਂ ਨੇ ਗੁਰੂ ਮਹਾਰਾਜ ਜੀ ਦੇ ਅੱਗੇ ਸੌ ਰੁਪਏ ਭੇਟਾ ਰੱਖੀ ਤੇ ਗੁਰੂ ਮਹਾਰਾਜ ਜੀ ਨੂੰ ਇੱਕ ਪ੍ਰਸ਼ਨ ਪੁੱਛਿਆ, ਮਹਾਰਾਜ, ਅਸੀਂ ਜੂਨੀਆਂ ਦੇ ਵਿੱਚ ਕਿਉਂ ਪੈਂਦੇ ਹਾਂ? ਕੋਈ ਪੰਛੀ ਦੀ ਜੂਨੀ ਵਿੱਚ ਪੈ ਜਾਂਦਾ ਹੈ ਤੇ ਕੋਈ ਜਾਨਵਰ ਦੀ ਜੂਨੀ ਵਿੱਚ ਪੈ ਜਾਂਦਾ ਹੈ। ਤੇ ਸੰਗਤਾਂ ਵਿੱਚੋਂ ਵੀ ਕਿਸੇ ਨੇ ਗੁਰੂ ਮਹਾਰਾਜ ਜੀ ਨੂੰ ਪ੍ਰਸ਼ਨ ਪੁੱਛਿਆ, ਮਹਾਰਾਜ, ਕੋਈ ਮਰਦ ਇਸਤਰੀ ਤੇ ਖੁਸਰੇ ਦੀ ਜੂਨੀ ਵਿੱਚ ਕਿਉਂ ਪੈਂਦਾ? ਕਲਗੀਧਰ ਪਾਤਸ਼ਾਹ ਜੀ ਨੇ ਸਾਰਿਆਂ ਦੇ ਪ੍ਰਸ਼ਨ ਸੁਣੇ ਤੇ ਉੱਤਰ ਦਿੱਤਾ, ਇਸਤਰੀ ਤੇ ਪੁਰਸ਼ ਦਾ ਜਿਹੜਾ ਜਨਮ ਹੁੰਦਾ ਹੈ, ਇਹ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਮਿਲਦਾ। ਪਰ ਜਿਹੜੇ ਖੁਸਰੇ ਜਾਂ ਹਿਜੜੇ ਹੁੰਦੇ ਨੇ, ਇਹ ਇੱਕ ਜੂਨੀ ਵਿੱਚ ਆਉਂਦੇ ਨੇ। ਮਹਾਰਾਜ ਕਹਿੰਦੇ, ਵਿਆਹ ਤੋਂ ਬਾਅਦ ਜਿਹੜਾ ਪਤੀ ਜਾਂ ਪਤਨੀ ਨਜਾਇਜ਼ ਸੰਬੰਧ ਰੱਖਦਾ, ਉਹ ਖੁਸਰੇ ਦੀ ਜੂਨੀ ਵਿੱਚ ਪੈਂਦਾ, ਹਿਜੜਾ ਬਣਦਾ ਅਗਲੇ ਜਨਮ ਵਿੱਚ। ਸਾਧ ਸੰਗਤ ਜੀ, ਤੁਸੀਂ ਵੇਖਿਆ ਹੋਣਾ ਹੈ, ਲੋਕ ਅਕਸਰ ਜਦੋਂ ਖੁਸਰਿਆਂ ਨੂੰ ਵੇਖਦੇ ਨੇ ਤਾਂ ਉਹ ਚੰਗੀ ਨਿਗਾਹ ਨਾਲ ਨਹੀਂ ਵੇਖਦੇ। ਜਦੋਂ ਵੀ ਖੁਸਰੇ ਮਰਦੇ ਨੇ, ਉਦੋਂ ਉਹਨਾਂ ਨੂੰ ਕੁੱਟ-ਕੁੱਟ ਕੇ ਲੈ ਕੇ ਜਾਂਦੇ ਨੇ ਤਾਂ ਕਿ ਇਹ ਫੇਰ ਖੁਸਰੇ ਦੀ ਜੂਨੀ ਵਿੱਚ ਨਾ ਆਵੇ। ਕਲਗੀਧਰ ਪਾਤਸ਼ਾਹ ਕਹਿੰਦੇ ਨੇ ਕਿ ਪਤੀ ਪਤਨੀ ਨੂੰ ਆਪਸ ਵਿੱਚ ਪ੍ਰੇਮ ਰੱਖਣਾ ਚਾਹੀਦਾ ਹੈ, ਇੱਕ ਦੂਜੇ ਦੀ ਗੱਲ ਮੰਨਣੀ ਚਾਹੀਦੀ ਹੈ ਤੇ ਗੁਰਮਤਿ ਅਨੁਸਾਰ ਜੀਵਨ ਬਤੀਤ ਕਰਦਿਆਂ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਫਿਰ ਸੰਗਤਾਂ ਨੇ ਗੁਰੂ ਮਹਾਰਾਜ ਜੀ ਨੂੰ ਹੋਰ ਪ੍ਰਸ਼ਨ ਪੁੱਛੇ, ਜਿਨ੍ਹਾਂ ਦੇ ਉੱਤਰ ਬਹੁਤ ਕਮਾਲ ਦੇ ਨੇ ਤੇ ਸਾਨੂੰ ਸੁਣਨੇ ਵੀ ਚਾਹੀਦੇ ਨੇ। ਪਹਿਲਾ ਪ੍ਰਸ਼ਨ ਪੁੱਛਿਆ ਸਿੱਖਾਂ ਨੇ ਕਿ ਲੋਕ ਨੇਤਰੋਂ ਕਾਣੇ ਕਿਉਂ ਹੁੰਦੇ ਨੇ? ਉਦੋਂ ਕਲਗੀਧਰ ਪਾਤਸ਼ਾਹ ਜੀ ਨੇ ਜਵਾਬ ਦਿੱਤਾ ਕਿ ਜਿਹੜੇ ਲੋਕ ਪਰਾਈ ਇਸਤਰੀ ਨੂੰ ਖੋਟੀ ਨਿਗਾਹ ਨਾਲ ਵੇਖਦੇ ਨੇ, ਉਹ ਲੋਕ ਨੇਤਰੋਂ ਕਾਣੇ ਹੋ ਜਾਂਦੇ ਨੇ ਤੇ ਜਿਹੜਾ ਬੰਦਾ ਚੋਰੀ ਕਰਦਾ ਉਹਦੇ ਹੱਥ ਪੈਰ ਲੁੱਲੇ ਹੋ ਜਾਂਦੇ ਨੇ। ਕਿਸ ਦੀ ਦੇਹੀ ਨੂੰ ਰੋਗ ਲੱਗਦੇ ਨੇ ਤੇ ਕਿਹਦਾ ਤੇਜ ਘਟ ਜਾਂਦਾ ਹੈ? ਗੁਰੂ ਮਹਾਰਾਜ ਕਹਿੰਦੇ, ਜਿਹੜੇ ਲੋਕ ਇਸਤਰੀ ਨੂੰ ਕੁੱਟਦੇ ਮਾਰਦੇ ਨੇ, ਇਸਤਰੀ ਨੂੰ ਤੰਗ ਕਰਦੇ ਨੇ, ਉਹਨਾਂ ਦੀ ਦੇਹੀ ਨੂੰ ਰੋਗ ਲੱਗਦੇ ਨੇ ਤੇ ਉਹਨਾਂ ਦਾ ਤੇਜ ਘਟ ਜਾਂਦਾ ਹੈ।
ਜਿਹੜਾ ਆਪਣੇ ਗੁਰੂ ਨੂੰ, ਮਾਂ-ਬਾਪ ਨੂੰ, ਭੈਣ ਭਾਈ ਨੂੰ ਜਾਂ ਗਾਂ ਨੂੰ ਮਾਰੇ, ਉਹਦੀ ਲੱਤ ਲੰਗੜੀ ਰਹਿੰਦੀ ਹੈ। ਜਿਹੜਾ ਦਗਾ ਕਰਦਾ ਹੈ, ਉਹ ਅੰਨ੍ਹਾ ਹੋ ਜਾਂਦਾ ਹੈ। ਜਿਹੜਾ ਪਰਾਇਆ ਅੰਨ ਚੁਰਾ ਕੇ ਖਾਂਦਾ ਹੈ, ਉਹ ਭੁੱਖਾ ਤੇ ਨੰਗਾ ਹੋ ਜਾਂਦਾ ਹੈ। ਗੁਰੂ ਮਹਾਰਾਜ ਕਹਿੰਦੇ, ਜਿਹੜੀ ਸਿੱਖਣੀ ਆਪਣੇ ਪਤੀ ਨਾਲ ਕੌੜਾ ਬੋਲਦੀ ਹੈ, ਉਹਦਾ ਬਚਨ ਨਹੀਂ ਮੰਨਦੀ ਤੇ ਉਹਦੀ ਨਿੰਦਾ ਕਰਦੀ ਹੈ, ਉਹ ਇਸਤਰੀ ਅਗਲੇ ਜਨਮ ਦੇ ਵਿੱਚ ਗੂੰਗੀ ਤੇ ਬੋਲੀ ਹੋ ਜਾਂਦੀ ਹੈ। ਇੱਕ ਦਿਨ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀਵਾਨ ਲਾ ਕੇ ਬੈਠੇ ਸਨ। ਬਹੁਤ ਸਾਰੇ ਸੰਤ, ਮਹਾਪੁਰਸ਼, ਗਿਆਨੀ ਧਿਆਨੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰ ਸਨ। ਉਦੋਂ ਸਿੰਘਾਂ ਨੇ ਗੁਰੂ ਮਹਾਰਾਜ ਜੀ ਨੂੰ ਪੁੱਛਿਆ, ਮਹਾਰਾਜ, ਜਦੋਂ ਅਸੀਂ ਅਰਦਾਸ ਕਰਦੇ ਹਾਂ ਉਦੋਂ ਆਉਂਦਾ ਹੈ ਕਿ ਕੇਸਾਂ ਸਵਾਸਾਂ ਦਾ ਸਹਾਈ ਪਰਮੇਸ਼ਰ ਆਪ ਹੈ, ਪਰ ਆਪ ਜੀ ਤਾਂ ਇਹ ਵੀ ਕਹਿੰਦੇ ਹੋ ਕਿ ਕੇਸ ਗੁਰੂ ਦੀ ਮੋਹਰ ਹੈ। ਕਿਰਪਾ ਕਰਕੇ ਸਾਨੂੰ ਇਹ ਸਮਝਾਓ। ਹੁਣ ਸਾਧ ਸੰਗਤ ਜੀ, ਇਹ ਗੱਲ ਬਹੁਤ ਧਿਆਨ ਨਾਲ ਸੁਣਨ ਵਾਲੀ ਹੈ, ਕਿਉਂਕਿ ਸਾਨੂੰ ਕਦੇ ਵੀ ਇਹ ਗਲਤੀ ਭੁੱਲ ਕੇ ਵੀ ਨਹੀਂ ਕਰਨੀ, ਨਹੀਂ ਤਾਂ ਸਾਨੂੰ ਸੌ ਜਨਮ ਭੇਡ ਦਾ ਲੈਣਾ ਪਵੇਗਾ। ਕਲਗੀਧਰ ਪਾਤਸ਼ਾਹ ਕਹਿੰਦੇ, ਪੁਰਾਣੇ ਜ਼ਮਾਨੇ ਦੇ ਵਿੱਚ ਸਾਰੇ ਕੇਸ ਰੱਖਿਆ ਕਰਦੇ ਸਨ। ਉਦੋਂ ਰਾਜਾ ਮੱਕਰ ਦਾ ਰਾਜ ਹੁੰਦਾ ਸੀ। ਰਾਜਾ ਆਪਣੇ ਧੱਕੇਸ਼ਾਹੀ ਦੇ ਨਾਲ ਪਰਜਾ ਤੇ ਹੁਕਮ ਕਰਦਾ ਸੀ, ਪਰ ਜਿਹੜੀ ਪਰਜਾ ਸੀ ਉਹ ਉਹਦਾ ਹੁਕਮ ਨਹੀਂ ਮੰਨਦੀ ਸੀ। ਇਸ ਕਰਕੇ ਰਾਜੇ ਨੂੰ ਬਹੁਤ ਗੁੱਸਾ ਆਇਆ ਤੇ ਉਹਨੇ ਸਾਰੀ ਪਰਜਾ ਨੂੰ ਕੈਦ ਕਰ ਲਿਆ। ਉਦੋਂ ਸਾਰੀ ਪਰਜਾ ਨੇ ਫਿਰ ਪਰਮਾਤਮਾ ਨੂੰ ਬੇਨਤੀ ਕੀਤੀ, ਹੇ ਪਰਮਾਤਮਾ, ਰਾਜਾ ਤੇ ਰਾਜੇ ਦੇ ਨੌਕਰ ਅੰਨ੍ਹੇ ਹੋ ਜਾਣ ਤੇ ਅਸੀਂ ਕੈਦ ਵਿੱਚੋਂ ਛੁੱਟ ਜਾਈਏ। ਉਦੋਂ ਕੀ ਹੋਇਆ ਕਿ ਮਹਿਲ ਦੇ ਦਰਵਾਜ਼ੇ ਆਪੇ ਖੁੱਲ੍ਹ ਗਏ ਤੇ ਸਾਰੀ ਪਰਜਾ ਉੱਥੋਂ ਆਜ਼ਾਦ ਹੋ ਗਈ। ਜਦੋਂ ਰਾਜੇ ਨੂੰ ਇਹ ਗੱਲ ਪਤਾ ਲੱਗੀ ਤਾਂ ਉਹਨੇ ਇੱਕ ਜੋਤਸ਼ੀ ਨੂੰ ਬੁਲਾਇਆ। ਰਾਜੇ ਨੇ ਆਖਿਆ, ਇਹ ਪਰਜਾ ਦਾ ਇੰਨਾ ਤੇਜ ਪ੍ਰਤਾਪ ਕਿਵੇਂ ਵੱਧ ਗਿਆ ਤੇ ਇਸ ਤੇਜ ਪ੍ਰਤਾਪ ਨੂੰ ਕਿਵੇਂ ਘਟਾਇਆ ਜਾਏ? ਉਦੋਂ ਜੋਤਸ਼ੀ ਨੇ ਆਖਿਆ ਵੀ ਪਰਜਾ ਦੇ ਕੇਸ ਕਟਾ ਦਿੱਤੇ ਜਾਣ, ਇਹਨਾਂ ਦਾ ਸਿਰ ਤੇ ਮੂੰਹ ਮੁਨਾ ਦਿੱਤਾ ਜਾਵੇ, ਐਵੇਂ ਕਰਨ ਦੇ ਨਾਲ ਇਹਨਾਂ ਦਾ ਤੇਜ ਪ੍ਰਤਾਪ ਘਟ ਜਾਏਗਾ। ਉਦੋਂ ਰਾਜੇ ਨੇ ਹੁਕਮ ਦਿੱਤਾ ਕਿ ਮੈਂ ਜੱਗ ਕਰਨਾ ਹੈ ਤੇ ਉਸ ਜੱਗ ਦੇ ਵਿੱਚ ਸਾਰੇ ਲੋਕ ਆਪਣੇ ਕੇਸ ਕਟਵਾ ਕੇ ਆਉਣ। ਜਿਹੜਾ ਵੀ ਆਏਗਾ ਉਹਨੂੰ ਬਹੁਤ ਕੁਝ ਖਾਣ ਨੂੰ ਮਿਲੇਗਾ ਤੇ ਨਾਲ ਇੱਕ ਸੋਨੇ ਦੀ ਮੋਹਰ ਵੀ ਮਿਲੀ। ਇਹ ਸੁਣਦਿਆਂ ਸਾਰ ਸਾਰੇ ਬ੍ਰਾਹਮਣ ਲਾਲਚੀ ਹੋ ਗਏ। ਉਹਨਾਂ ਨੇ ਆਪਣੇ ਕੇਸ ਮੁਨਵਾ ਲਏ ਤੇ ਰਾਜੇ ਕੋਲ ਆ ਗਏ। ਜਦੋਂ ਲੋਕਾਂ ਨੇ ਦੇਖਿਆ ਕਿ ਬ੍ਰਾਹਮਣਾਂ ਨੇ ਕੇਸ ਮੁਨਵਾ ਲਏ ਤਾਂ ਅਸੀਂ ਕਿਉਂ ਨਾ ਮੁਨਵਾਈਏ, ਉਹਨਾਂ ਨੇ ਵੀ ਆਪਣੇ ਕੇਸ ਮੁਨਵਾ ਲਏ ਤੇ ਰਾਜੇ ਕੋਲ ਆ ਗਏ। ਜਦੋਂ ਸਾਰੇ ਲੋਕ ਰਾਜੇ ਦੇ ਮਹਿਲ ਵਿੱਚ ਇਕੱਠੇ ਹੋ ਗਏ ਤਾਂ ਰਾਜੇ ਨੇ ਚਲਾਕੀ ਖੇਡੀ। ਰਾਜੇ ਨੇ ਆਖਿਆ ਵੀ ਹੁਣ ਸਾਰਿਆਂ ਨੂੰ ਕੈਦ ਕਰ ਲਓ। ਲੋਕਾਂ ਨੇ ਫੇਰ ਪਰਮੇਸ਼ਰ ਨੂੰ ਅਰਦਾਸ ਕੀਤੀ ਕਿ ਹੇ ਪਰਮੇਸ਼ਰ, ਸਾਨੂੰ ਇਸ ਕੈਦ ਦੇ ਵਿੱਚੋਂ ਛੁਡਾਓ, ਸਾਨੂੰ ਆਜ਼ਾਦ ਕਰਾਓ। ਪਰ ਕਹਿੰਦੇ ਨੇ ਪਰਮੇਸ਼ਰ ਨੇ ਉਹਨਾਂ ਦੀ ਅਰਦਾਸ ਨਹੀਂ ਸੁਣੀ, ਕਿਉਂਕਿ ਅਸਲ ਵਿੱਚ ਜਦੋਂ ਬੰਦਾ ਕੇਸ ਮੁੰਨ ਲੈਂਦਾ ਉਹ ਪ੍ਰੇਤ ਦਾ ਰੂਪ ਹੋ ਜਾਂਦਾ ਹੈ। ਕਲਗੀਧਰ ਪਾਤਸ਼ਾਹ ਜੀ ਦੇ ਕੋਲ ਇਹੋ ਜਿਹੀ ਕਥਾ ਸੁਣ ਕੇ ਸਾਰੀ ਸੰਗਤਾਂ ਬਹੁਤ ਖੁਸ਼ ਹੋਈਆਂ। ਕਲਗੀਧਰ ਪਾਤਸ਼ਾਹ ਜੀ ਨੂੰ ਸੰਗਤਾਂ ਫੇਰ ਪੁੱਛਦੀਆਂ ਨੇ, ਮਹਾਰਾਜ, ਜਿਹੜੇ ਲੋਕ ਅੰਮ੍ਰਿਤ ਛਕ ਕੇ ਸਿਰ ਆਪਣਾ ਨੰਗਾ ਰੱਖਦੇ ਨੇ ਤੇ ਕਈ ਸਿਰ ਵੀ ਮੁਨਾ ਲੈਂਦੇ ਨੇ, ਉਹਨਾਂ ਦਾ ਕੀ ਬਣੇਗਾ? ਮਹਾਰਾਜ ਕਹਿੰਦੇ, ਕੇਸ ਨੰਗੇ ਰੱਖਣ ਦਾ ਬਹੁਤ ਵੱਡਾ ਦੋਸ਼ ਹੈ। ਮਹਾਰਾਜ ਕਹਿੰਦੇ ਨੇ, ਉਹਨਾਂ ਲੋਕਾਂ ਦੀ ਮੱਤ ਮਾਰੀ ਜਾਂਦੀ ਹੈ ਤੇ ਤੁਰਕਾਂ ਵਰਗੀ ਹੋ ਜਾਂਦੀ ਹੈ। ਗੁਰੂ ਮਹਾਰਾਜ ਕਹਿੰਦੇ, ਦੋ ਦਸਤਾਰਾਂ ਬੰਨ੍ਹਣੀਆਂ ਚਾਹੀਦੀਆਂ ਨੇ, ਇੱਕ ਵੱਡੀ ਦਸਤਾਰ ਤੇ ਇੱਕ ਛੋਟੀ ਦਸਤਾਰ। ਜੇ ਵੱਡੀ ਦਸਤਾਰ ਨਹੀਂ ਬੰਨ੍ਹੀ ਹੋਈ ਤਾਂ ਛੋਟੀ ਦਸਤਾਰ ਨੂੰ ਵਿਸਾਰਨਾ ਨਹੀਂ। ਮਹਾਰਾਜ ਕਹਿੰਦੇ, ਜਿਹੜੇ ਕੇਸ ਮੁੰਨਦੇ ਹਨ ਉਹ ਪਹਿਲਾਂ ਭੇਡਾਂ ਦੀ ਜੂਨੀ ਵਿੱਚ ਸਨ ਤੇ ਹੁਣ ਫੇਰ ਉਹ ਭੇਡਾਂ ਦੀ ਜੂਨੀ ਵਿੱਚ ਪੈਣਗੇ। ਇਹ ਸਾਰਾ ਫਲ ਇਹਨਾਂ ਦੇ ਖੋਟੇ ਕਰਮਾਂ ਦਾ ਹੀ ਹੈ, ਤਾਂ ਹੀ ਇਹ ਗੁਰੂ ਤੋਂ ਬੇਮੁਖ ਹਨ। ਫਿਰ ਸੰਗਤਾਂ ਨੇ ਗੁਰੂ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ, ਜਿਹੜੇ ਲੋਕ ਭੇਡਾਂ ਦੀ ਜੂਨੀ ਵਿੱਚ ਪਏ ਹਨ ਉਹ ਸਾਨੂੰ ਵਿਖਾਓ। ਉਦੋਂ ਕਲਗੀਧਰ ਪਾਤਸ਼ਾਹ ਜੀ ਨੇ ਆਖਿਆ ਕਿ ਭੇਡਾਂ ਨੂੰ ਲੈ ਕੇ ਆਓ। ਸਿੰਘ ਭੇਡਾਂ ਲੈ ਕੇ ਆਏ। ਸੋ ਜਦੋਂ ਕਲਗੀਧਰ ਪਾਤਸ਼ਾਹ ਜੀ ਨੇ ਭੇਡਾਂ ਤੇ ਕਿਰਪਾ ਕੀਤੀ, ਉਦੋਂ ਉਹ ਭੇਡਾਂ ਬੋਲ ਪਈਆਂ। ਉਹਨਾਂ ਭੇਡਾਂ ਨੇ ਫਤਿਹ ਗਜਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਦੋਂ ਸਿੰਘਾਂ ਨੇ ਭੇਡਾਂ ਨੂੰ ਪੁੱਛਿਆ ਵੀ ਤੁਸੀਂ ਇਹ ਜੂਨੀ ਵਿੱਚ ਕਿਉਂ ਪਏ ਹੋ? ਉਦੋਂ ਭੇਡਾਂ ਬੋਲ ਪਈ, ਕਹਿੰਦੀਆਂ ਵੀ ਅਸੀਂ ਪਹਿਲਾਂ ਅੰਮ੍ਰਿਤ ਛਕਿਆ ਹੋਇਆ ਸੀ, ਅਸੀਂ ਗੁਰੂ ਦੇ ਸਿੰਘ ਸਜੇ ਹੋਏ ਸੀ, ਲੇਕਿਨ ਬਾਅਦ ਵਿੱਚ ਸਾਡੀ ਸੰਗਤ ਮਾੜੀ ਹੋਣ ਕਾਰਨ ਮਾੜੀ ਸੰਗਤ ਵਿੱਚ ਰਹਿ ਕੇ ਅਸੀਂ ਕੇਸ ਕਟਵਾ ਲਏ ਤੇ ਹੁਣ ਸਾਨੂੰ ਧਰਮ ਰਾਜੇ ਨੇ ਭੇਡਾਂ ਦੀ ਜੂਨੀ ਵਿੱਚ ਪਾਇਆ ਹੋਇਆ। ਉਦੋਂ ਉਹਨਾਂ ਭੇਡਾਂ ਨੇ ਗੁਰੂ ਮਹਾਰਾਜ ਜੀ ਤੋਂ ਮਾਫੀ ਮੰਗੀ ਤੇ ਬੇਨਤੀ ਕੀਤੀ, ਮਹਾਰਾਜ, ਤੁਸੀਂ ਸਾਨੂੰ ਬਖਸ਼ ਲਓ ਤਾਂ ਕਿ ਸਾਡਾ ਅਗਲਾ ਜਨਮ ਸਿੱਖਾਂ ਦੇ ਘਰ ਹੋਵੇ ਤੇ ਅਸੀਂ ਗੁਰੂ ਸਾਹਿਬ ਜੀ ਦੀ ਸੇਵਾ ਕਰ ਸਕੀਏ। ਸਾਰੀਆਂ ਭੇਡਾਂ ਦੀਆਂ ਗੱਲਾਂ ਸੁਣ ਕੇ ਕਲਗੀਧਰ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਹੁਕਮ ਦਿੱਤਾ, ਹੇ ਸਿੱਖੋ, ਜਪਜੀ ਸਾਹਿਬ ਦਾ ਪਾਠ ਤੇ ਲਾਵਾਂ ਦਾ ਪਾਠ ਕਰਕੇ ਇਹਨਾਂ ਭੇਡਾਂ ਉੱਪਰ ਛਿੱਟਾ ਮਾਰੋ। ਸਿੰਘਾਂ ਨੇ ਉਸੇ ਵਕਤ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਲਾਵਾਂ ਦਾ ਪਾਠ ਕੀਤਾ ਤੇ ਉਪਰੰਤ ਉਹਨਾਂ ਦੇ ਛਿੱਟੇ ਮਾਰੇ। ਜਦੋਂ ਹੀ ਉਹਨਾਂ ਦੇ ਛਿੱਟੇ ਵੱਜੇ, ਉਹਨਾਂ ਦੀ ਦੇਹ ਛੁੱਟ ਗਈ ਤੇ ਉਹਨਾਂ ਦੀ ਰੂਹ ਸੱਚਖੰਡ ਵਿੱਚ ਚਲੀ ਗਈ। ਉਦੋਂ ਕਲਗੀਧਰ ਪਾਤਸ਼ਾਹ ਜੀ ਨੇ ਹੁਕਮ ਕੀਤਾ ਕਿ ਅੰਮ੍ਰਿਤ ਛਕਣ ਤੋਂ ਬਾਅਦ ਜਿਹੜਾ ਵੀ ਕੇਸਾਂ ਦੀ ਬੇਅਦਬੀ ਕਰੇਗਾ, ਉਹ ਸੌ ਜਨਮ ਭੇਡਾਂ ਦਾ ਪਾਏਗਾ। ਤਾਂ ਉਦੋਂ ਸੰਗਤ ਨੇ ਗੁਰੂ ਮਹਾਰਾਜ ਜੀ ਨੂੰ ਇਹ ਵੀ ਪੁੱਛਿਆ ਸੀ ਕਿ ਮਹਾਰਾਜ, ਤੁਹਾਡਾ ਗੁਰੂ ਕੌਣ ਹੈ ਤੇ ਤੁਸੀਂ ਕਿਹਦੇ ਕੋਲੋਂ ਅੰਮ੍ਰਿਤ ਛਕਿਆ ਸੀ? ਜੇ ਕੋਈ ਸਾਨੂੰ ਕੱਲ੍ਹ ਕੋਈ ਪੁੱਛ ਲਵੇ ਤਾਂ ਅਸੀਂ ਉੱਤਰ ਦੇ ਸਕੀਏ। ਉਦੋਂ ਕਲਗੀਧਰ ਪਾਤਸ਼ਾਹ ਜੀ ਨੇ ਜਵਾਬ ਦਿੱਤਾ, ਦੋਹਰਾ, ਆਗਿਆ ਪਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਿ ਹੇ ਸਿੱਖੋ, ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਨ। ਸੋ ਸੰਗਤ ਨੇ ਉੱਥੇ ਗੁਰੂ ਮਹਾਰਾਜ ਜੀ ਨੂੰ ਹੋਰ ਵੀ ਪ੍ਰਸ਼ਨ ਪੁੱਛੇ ਕਿ ਮਹਾਰਾਜ ਬੰਦੇ ਨੂੰ ਕਾਂ ਤੇ ਕੁੱਤੇ ਦੀ ਜੂਨ ਕਿਵੇਂ ਮਿਲਦੀ ਹੈ। ਹੁਣ ਸਾਧ ਸੰਗਤ ਜੀ, ਸਭ ਨੂੰ ਪਤਾ ਹੈ ਵੀ ਕਾਂ ਦਾ ਜੀਵਨ ਕੋਈ ਬਹੁਤ ਵਧੀਆ ਨਹੀਂ ਹੁੰਦਾ, ਉਹਦੀ ਬੋਲੀ ਵੀ ਰੁੱਖੀ ਹੁੰਦੀ ਹੈ ਤੇ ਉਹਦੇ ਕਰਮ ਵੀ ਮੈਲੇ ਹੁੰਦੇ ਨੇ। ਸੋ ਮਹਾਰਾਜ ਕਹਿੰਦੇ ਕੁੱਤੇ ਤੇ ਕਾਂ ਦੀ ਜੂਨ ਉਹਨਾਂ ਨੂੰ ਮਿਲਦੀ ਹੈ ਜਿਹੜੇ ਲੋਕ ਆਪਣਾ ਧਰਮ ਛੱਡ ਦਿੰਦੇ ਨੇ, ਜਿਹੜੇ ਆਪਣੇ ਧਰਮ ਵਿੱਚ ਪਰਪੱਕ ਨਹੀਂ ਰਹਿੰਦੇ। ਇਹ ਵੀ ਸਾਧ ਸੰਗਤ ਜੀ ਇੱਕ ਪਾਪ ਹੀ ਹੈ। ਆਪਣੇ ਗੁਰੂ ਦਾ ਦਰ ਛੱਡ ਕੇ ਕਿਸੇ ਹੋਰ ਦਰ ਤੇ ਧੱਕੇ ਖਾਣੇ, ਇਹ ਪਾਪ ਦੇ ਸਮਾਨ ਹੀ ਹੈ ਤੇ ਉਹਨਾਂ ਨੂੰ ਅਗਲੇ ਜਨਮਾਂ ਵਿੱਚ ਕੁੱਤੇ ਤੇ ਕਾਂ ਦੀ ਜੂਨ ਮਿਲਣੀ ਹੈ। ਮਹਾਰਾਜ ਕਹਿੰਦੇ ਜਿਹੜੇ ਲੋਕ ਮਾਇਆ ਨੂੰ ਬਹੁਤ ਪ੍ਰੇਮ ਕਰਦੇ ਨੇ, ਉਹਨਾਂ ਨੂੰ ਫੇਰ ਸੱਪ ਦੀ ਜੂਨੀ ਮਿਲਣੀ ਹੈ। ਜਿਹੜੇ ਲੋਕ ਆਪਣੇ ਘਰ ਨੂੰ ਹੀ ਬਹੁਤ ਪ੍ਰੇਮ ਕਰਦੇ ਨੇ, ਮਰਨ ਵੇਲੇ ਇਹੀ ਸੋਚੀ ਜਾਂਦੇ ਨੇ ਵੀ ਮੇਰਾ ਇਹ ਘਰ ਰਹਿ ਗਿਆ, ਆ ਮੇਰੀ ਜਾਇਦਾਦ ਰਹਿ ਗਈ, ਮਹਾਰਾਜ ਕਹਿੰਦੇ ਉਹ ਪ੍ਰੇਤ ਦੀ ਜੂਨੀ ਵਿੱਚ ਪੈਂਦੇ ਨੇ। ਹੁਣ ਸਾਧ ਸੰਗਤ ਜੀ, ਜੇ ਕੋਈ ਆਖੇ ਵੀ ਇਹ ਆਪਣੇ ਕੋਲੋਂ ਹੀ ਬਣਾਈ ਜਾਂਦੀਆਂ ਗੱਲਾਂ, ਤਾਂ ਸਾਧ ਸੰਗਤ ਜੀ ਪੰਜ ਸੌ ਛੱਬੀ ਅੰਗ ਤੇ ਆਪ ਜੀ ਗੁਰਬਾਣੀ ਪੜ੍ਹ ਸਕਦੇ ਹੋ। ਉਸ ਤੇ ਗੁਰੂ ਮਹਾਰਾਜ ਜੀ ਨੇ ਪੂਰਾ ਸ਼ਬਦ ਲਿਖਿਆ ਹੈ, ਜਿਹਦੇ ਵਿੱਚ ਦੱਸਿਆ ਗਿਆ ਹੈ ਬੰਦਾ ਕਿਹੜੀ ਕਿਹੜੀ ਜੂਨੀ ਦੇ ਵਿੱਚ ਕਿਹੜੇ ਕਿਹੜੇ ਕਰਮਾਂ ਕਾਰਨ ਪੈਂਦਾ ਹੈ। ਜਿਵੇਂ ਮਹਾਰਾਜ ਕਹਿੰਦੇ ਨੇ, ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬੇਸਵਾ ਜੋਨ ਵਲ ਵਲ ਉਤਰੈ। ਅਖੀਰ ਦੇ ਵੇਲੇ ਜਿਹੜਾ ਕੋਈ ਔਰਤ ਦਾ ਧਿਆਨ ਧਰਦਾ ਹੈ ਅਤੇ ਜੇਕਰ ਉਹ ਇਹੋ ਜਿਹੇ ਖਿਆਲ ਵਿੱਚ ਮਰ ਜਾਂਦਾ ਹੈ, ਮਹਾਰਾਜ ਕਹਿੰਦੇ ਨੇ ਉਹ ਮੁੜ ਮੁੜ ਕੇ ਵੇਸਵਾ ਦੀ ਜੂਨੀ ਵਿੱਚ ਪੈਂਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸੂਕਰ ਜੋਨ ਵਲ ਵਲ ਉਤਰੈ। ਅਖੀਰ ਦੇ ਵੇਲੇ ਜਿਹੜਾ ਕੋਈ ਪੁੱਤਰਾਂ ਦਾ ਖਿਆਲ ਕਰਦਾ ਹੈ, ਜੇਕਰ ਉਹ ਇਹੋ ਜਿਹੇ ਖਿਆਲਾਂ ਵਿੱਚ ਹੀ ਮਰ ਜਾਂਦਾ ਹੈ, ਤਾਂ ਮਹਾਰਾਜ ਕਹਿੰਦੇ ਨੇ ਉਹ ਮੁੜ ਮੁੜ ਕੇ ਸੂਅਰ ਦੀ ਜੂਨੀ ਵਿੱਚ ਪੈਦਾ ਹੁੰਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਵਲ ਵਲ ਉਤਰੈ। ਅਖੀਰ ਦੇ ਵੇਲੇ ਜਿਹੜੇ ਮਹਿਲਾਂ ਮਾੜੀਆਂ ਦਾ ਖਿਆਲ ਕਰਦੇ ਨੇ, ਜੇਕਰ ਉਹ ਇਹੋ ਜਿਹੇ ਧਿਆਨ ਵਿੱਚ ਮਰ ਜਾਂਦੇ ਨੇ, ਤਾਂ ਮਹਾਰਾਜ ਕਹਿੰਦੇ ਨੇ ਉਹ ਮੁੜ ਮੁੜ ਕੇ ਪ੍ਰੇਤ ਜੂਨੀ ਵਿੱਚ ਪੈਂਦੇ ਨੇ। ਤੇ ਅੰਤ ਵਿੱਚ ਗੁਰੂ ਸਾਹਿਬ ਦੱਸਦੇ ਨੇ ਕਿ ਜਿਹੜਾ ਮਨੁੱਖ ਅੰਤ ਵਿੱਚ ਪਰਮੇਸ਼ਰ ਦਾ ਧਿਆਨ ਕਰਦਾ ਕਰਦਾ ਮਰ ਜਾਂਦਾ ਹੈ, ਮਹਾਰਾਜ ਕਹਿੰਦੇ ਨੇ ਉਹ ਤਰ ਜਾਂਦਾ, ਉਹ ਮੁਕਤੀ ਪਾ ਲੈਂਦਾ। ਸਾਧ ਸੰਗਤ ਜੀ, ਜਿੱਥੇ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਦਰਜ ਹੈ, ਉੱਥੇ ਹੀ ਭਗਤ ਤ੍ਰਿਲੋਚਨ ਜੀ ਦਾ ਵੀ ਸ਼ਬਦ ਦਰਜ ਹੈ। ਅੰਗ ਨੰਬਰ ਪੰਜ ਸੌ ਛੱਬੀ ਦੇ ਉੱਪਰ ਭਗਤ ਤ੍ਰਿਲੋਚਨ ਜੀ ਨੇ ਦੱਸਿਆ ਹੈ ਕਿ ਜਿਹੜਾ ਵੀ ਮਨੁੱਖ ਆਪਣੇ ਮਰਨ ਵੇਲੇ ਜਿਹੋ ਜਿਹੀ ਚਿੰਤਾ ਕਰਕੇ ਮਰਦਾ ਹੈ, ਉਹਨੂੰ ਉਸੇ ਹਿਸਾਬ ਦੇ ਨਾਲ ਅਗਲੀ ਜੂਨ ਮਿਲਦੀ ਹੈ।
ਹੁਣ ਸਾਧ ਸੰਗਤ ਜੀ, ਕਈ ਲੋਕ ਆਖਦੇ ਨੇ ਵੀ ਜੋ ਕੁਝ ਵੀ ਹੈ ਉਹ ਇੱਥੇ ਹੀ ਹੈ, ਜਿਹੜਾ ਲੇਖਾ ਜੋਖਾ ਇੱਥੇ ਹੀ ਹੈ, ਉੱਪਰ ਕੁਝ ਵੀ ਨਹੀਂ ਹੈ। ਪਰ ਜੇ ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੂੰ ਮੰਨੀਏ ਤਾਂ ਮਹਾਰਾਜ ਕਹਿੰਦੇ ਨੇ ਕਿ ਉੱਪਰ ਪਰਮਾਤਮਾ ਕੋਲ ਸਾਰਾ ਲੇਖਾ ਹੈ, ਪਰਮਾਤਮਾ ਬੰਦੇ ਤੋਂ ਸਾਰਾ ਹਿਸਾਬ ਪੁੱਛਦਾ ਹੈ। ਸਿਕੰਦ ਪੁਰਾਣ ਦੇ ਵਿੱਚ ਇੱਕ ਬਚਨ ਆਉਂਦਾ ਹੈ ਕਿ ਜਿਹੜਾ ਦਾਤਾ ਤੰਬਾਕੂ ਪੀਣ ਵਾਲੇ ਬ੍ਰਾਹਮਣ ਨੂੰ ਦਾਨ ਦਿੰਦਾ ਹੈ, ਉਹ ਆਪਣੇ ਮਰਨ ਤੋਂ ਬਾਅਦ ਰੋਹੂ ਨਰਕ ਵਿੱਚ ਜਾਂਦਾ ਹੈ, ਤੇ ਜਿਹੜਾ ਦਾਨ ਲੈਣ ਵਾਲਾ ਬ੍ਰਾਹਮਣ ਹੈ ਉਹ ਸੂਅਰ ਬਣ ਕੇ ਵਿਸ਼ਟਾਂ ਨੂੰ ਖਾਂਦਾ ਹੈ। ਐਵੇਂ ਕਲਗੀਧਰ ਪਾਤਸ਼ਾਹ ਜੀ ਦੇ ਵੀ ਬਚਨ ਹਨ ਕਿ ਮਰ ਜਾਣਾ ਚੰਗਾ ਹੈ, ਲੇਕਿਨ ਤੰਬਾਕੂ ਨੂੰ ਪੀਣਾ ਜਾਂ ਵਰਤਣਾ ਸਾਡੇ ਵਾਸਤੇ ਚੰਗਾ ਨਹੀਂ। ਤੰਬਾਕੂ ਪੀਣ ਵਾਲੇ ਮਨੁੱਖ ਦੇ ਨਾਲ ਖਾਣਾ ਪੀਣਾ ਜਾਂ ਰਹਿਣਾ ਕੁਝ ਨਹੀਂ ਸਾਨੂੰ ਕਰਨਾ ਚਾਹੀਦਾ। ਭਾਵੇਂ ਸਾਡਾ ਸਰੀਰ ਛੁੱਟ ਜਾਵੇ, ਪਰ ਤੰਬਾਕੂ ਦੇ ਨਾਲ ਆਪਣੇ ਸਰੀਰ ਨੂੰ ਨਹੀਂ ਛੁਆਣਾ। ਮਹਾਰਾਜ ਕਹਿੰਦੇ ਜਿਹੜੇ ਹਿੰਦੂ ਲੋਕ ਹੁੰਦੇ ਨੇ, ਜੇ ਉਹ ਤੰਬਾਕੂ ਨੂੰ ਸੇਵਨ ਕਰਨ, ਭਾਵੇਂ ਉਹ ਜਰਦਾ, ਬੀੜੀ, ਸਿਗਰਟ ਪੀਣ, ਕਿਸੇ ਵੀ ਤਰੀਕੇ ਦੇ ਨਾਲ ਤੰਬਾਕੂ ਨੂੰ ਸੇਵਨ ਕਰਨ, ਮਹਾਰਾਜ ਕਹਿੰਦੇ ਉਹਨਾਂ ਦੇ ਜਿਹੜੇ ਕੁਲ ਦੇ ਦੇਵਤੇ ਹੁੰਦੇ ਹਨ, ਪਿੱਤਰ ਦੇਵਤੇ ਹੁੰਦੇ ਹਨ, ਉਹ ਉਹਨਾਂ ਨੂੰ ਛੱਡ ਜਾਂਦੇ ਨੇ। ਉਹਨਾਂ ਦਾ ਤਾਂ ਉਹ ਪਾਣੀ ਦਾਨ ਕੀਤਾ ਹੋਇਆ ਵੀ ਨਹੀਂ ਪੀਂਦੇ। ਉਹਨਾਂ ਦੇ ਹੱਥੋਂ ਪਾਣੀ ਦਾਨ ਕੀਤੇ ਹੋਏ ਨੂੰ ਉਹ ਸ਼ਰਾਬ ਵਾਂਗੂ ਸਮਝਦੇ ਹਨ। ਇਸ ਕਰਕੇ ਇਹਨਾਂ ਦੇ ਜਿਹੜੇ ਪਿੱਤਰ ਦੇਵਤੇ ਹੁੰਦੇ ਹਨ, ਉਹ ਇਹਨਾਂ ਦੇ ਹੱਥੋਂ ਦਾਨ ਵੀ ਨਹੀਂ ਲੈਣਾ ਪਸੰਦ ਕਰਦੇ। ਕਹਿੰਦੇ ਨੇ ਜਿਹੜਾ ਤੰਬਾਕੂ ਪੀਂਦਾ ਉਹਦੇ ਸਾਰੇ ਪੁੰਨ ਨਾਸ਼ ਹੋ ਜਾਂਦੇ ਨੇ ਤੇ ਤੰਬਾਕੂ ਪੀਣ ਵਾਲੇ ਨੂੰ ਨਰਕਾਂ ਵਿੱਚ ਕੁੱਤੇ ਦੀ ਵਿਸ਼ਟਾ ਖਾਣ ਨੂੰ ਮਿਲਦੀ ਹੈ ਤੇ ਸ਼ਰਾਬ ਪੀਣ ਵਾਲਿਆਂ ਨੂੰ ਗਰਮ ਕਰਕੇ ਕੁੱਤੇ ਦਾ ਪਿਸ਼ਾਬ ਪੀਣ ਨੂੰ ਮਿਲਦਾ ਹੈ। ਇਹ ਜਗਤ ਜੂਠ ਦੀ ਵਰਤੋਂ ਬਹੁਤ ਗੰਦੀ ਹੈ, ਜਿਹਦਾ ਸਰੀਰ ਤੇ ਵੀ ਬਹੁਤ ਮਾੜਾ ਅਸਰ ਪੈਂਦਾ ਹੈ। ਤੰਬਾਕੂ ਪੀਣ ਕਾਰਨ ਜਿੰਨਾ ਵੀ ਜਪ ਤਪ ਕੀਤਾ ਹੁੰਦਾ ਉਹ ਸਾਰਾ ਨਾਸ਼ ਹੋ ਜਾਂਦਾ ਹੈ। ਜਿੰਨੀ ਵੀ ਅੰਦਰ ਸ਼ਕਤੀ ਹੁੰਦੀ ਹੈ ਉਹ ਸਾਰੀ ਨਾਸ਼ ਹੋ ਜਾਂਦੀ ਹੈ। ਜਿਹੜਾ ਤੰਬਾਕੂ ਪੀਂਦਾ ਹੈ ਉਹਦੇ ਹੱਥੋਂ ਪਾਣੀ ਵੀ ਲੈ ਕੇ ਨਹੀਂ ਪੀਣਾ ਤੇ ਰੋਟੀ ਬੇਟੀ ਦੀ ਸਾਂਝ ਵੀ ਨਹੀਂ ਉਹਨਾਂ ਨਾਲ ਕਰਨੀ। ਸਾਧ ਸੰਗਤ ਜੀ, ਅਸੀਂ ਸਾਰੇ ਜਾਣਦੇ ਹਾਂ ਵੀ ਗੁਰਬਾਣੀ ਦੇ ਵਿੱਚ ਚੁਰਾਸੀ ਲੱਖ ਜੂਨਾਂ ਦਾ ਵਾਰ-ਵਾਰ ਜ਼ਿਕਰ ਹੁੰਦਾ ਹੈ ਤੇ ਇਹਨਾਂ ਜੂਨਾਂ ਦੇ ਵਿੱਚ ਇੱਕ ਗਾਂ ਦੀ ਜੂਨ ਹੈ। ਇਹ ਜੂਨ ਕਿਹਨੂੰ ਮਿਲਦੀ ਹੈ? ਕਹਿੰਦੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਵਿਰਾਜਮਾਨ ਸਨ। ਬਹੁਤ ਸਾਰੀਆਂ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਸੀ। ਗੁਰੂ ਮਹਾਰਾਜ ਜੀ ਉਸ ਦਿਨ ਕਿਰਪਾ ਦੇ ਘਰ ਵਿੱਚ ਆਏ ਹੋਏ ਸੀ। ਮਹਾਰਾਜ ਕਹਿੰਦੇ, ਭਾਈ ਜਿੰਨੇ ਵੀ ਸ਼ੂਦਰ ਹਨ ਤੇ ਜਿੰਨੇ ਵੀ ਲੋਕ ਜਿਨ੍ਹਾਂ ਕੋਲੋਂ ਗਲਤੀਆਂ ਹੋਈਆਂ ਨੇ, ਜਿਨ੍ਹਾਂ ਕੋਲੋਂ ਗਲਤ ਕੰਮ ਹੋਏ ਨੇ, ਉਹ ਸਾਰੇ ਆ ਜਾਓ, ਕਿਉਂਕਿ ਕਲਗੀਧਰ ਪਾਤਸ਼ਾਹ ਸਾਰਿਆਂ ਦੇ ਪਰਦੇ ਢੱਕਦੇ ਨੇ। ਸਾਨੂੰ ਕਿਸੇ ਦੀ ਗਲਤੀ ਪਤਾ ਲੱਗ ਜੇ ਤਾਂ ਅਸੀਂ ਢੰਡੋਰਾ ਪਿੱਟ ਕੇ ਸਾਰਿਆਂ ਨੂੰ ਦੱਸ ਦਿੰਨੇ ਹਾਂ, ਪਰ ਕਲਗੀਧਰ ਪਾਤਸ਼ਾਹ ਸਾਰਿਆਂ ਦੀ ਗਲਤੀ ਨੂੰ ਕੱਜ ਲੈਂਦੇ ਨੇ।
ਤੇ ਜਦੋਂ ਕਿਰਪਾ ਦੇ ਘਰ ਵਿੱਚ ਹੋਣ ਤਾਂ ਉਹਨਾਂ ਨੂੰ ਮਾਫ ਵੀ ਕਰ ਦਿੰਦੇ ਨੇ। ਸੋ ਕਲਗੀਧਰ ਪਾਤਸ਼ਾਹ ਕਹਿੰਦੇ, ਜਿੰਨਿਆਂ ਨੇ ਵੀ ਗਲਤ ਕੰਮ ਕੀਤੇ ਨੇ, ਗਲਤੀਆਂ ਕੀਤੀਆਂ ਨੇ, ਉਹ ਸਾਰੇ ਆ ਜਾਓ। ਹੁਣ ਸੰਗਤਾਂ ਵਿੱਚੋਂ ਕਈ ਲੋਕ ਨਹੀਂ ਅੱਗੇ ਆਉਂਦੇ, ਉਹਨਾਂ ਨੂੰ ਸ਼ਰਮ ਮਹਿਸੂਸ ਹੁੰਦੀ ਹੈ ਜਾਂ ਕਈ ਲੋਕ ਇਹ ਸੋਚਦੇ ਨੇ ਕਿ ਜੇ ਗੁਰੂ ਸਾਹਿਬ ਨੇ ਸਾਰੀ ਸੰਗਤ ਦੇ ਅੱਗੇ ਮੇਰੀ ਗਲਤੀ ਦੱਸਤੀ ਤਾਂ ਮੈਂ ਕਿਹਨੂੰ ਮੂੰਹ ਦਿਖਾਵਾਂਗਾ। ਪਰ ਗੁਰੂ ਸਾਹਿਬ ਨੂੰ ਤਾਂ ਸਭ ਕੁਝ ਪਤਾ ਹੈ, ਅੰਤਰਜਾਮੀ ਨੇ, ਹਰ ਕਿਸੇ ਦੇ ਦਿਲ ਦੀ ਗੱਲ ਪਤਾ ਹੈ, ਕਿਸ ਨੇ ਕਿਹੜਾ ਕਰਮ ਕੀਤਾ ਹੈ, ਮਹਾਰਾਜ ਨੂੰ ਸਭ ਪਤਾ ਹੈ ਤੇ ਮਹਾਰਾਜ ਸਭ ਦੇ ਪਰਦੇ ਕੱਜਣ ਵਾਲੇ ਨੇ। ਸੋ ਗੁਰੂ ਮਹਾਰਾਜ ਜੀ ਨੇ ਉਹਨਾਂ ਸਾਰੀਆਂ ਸੰਗਤਾਂ ਨੂੰ ਆਪਣੇ ਕੋਲ ਬੁਲਾ ਲਿਆ। ਉਸੇ ਸਮੇਂ ਗੁਰੂ ਸਾਹਿਬ ਜੀ ਦੇ ਕੋਲ ਇੱਕ ਸਿੰਘ ਆਉਂਦਾ ਤੇ ਕਹਿੰਦਾ, ਮਹਾਰਾਜ, ਲਾਗੇ ਇੱਕ ਖੂਹ ਦੇ ਵਿੱਚ ਗਾਂ ਡਿੱਗ ਕੇ ਮਰ ਗਈ ਹੈ। ਮਹਾਰਾਜ, ਉਹਦੇ ਗਲੇ ਦੇ ਵਿੱਚ ਇੱਕ ਰੱਸਾ ਵੀ ਹੈ। ਹੁਣ ਪੁਰਾਣਾ ਜ਼ਮਾਨਾ ਸੀ, ਲੋਕ ਪਾਣੀ ਖੂਹਾਂ ਤੋਂ ਭਰਦੇ ਹੁੰਦੇ ਸੀ। ਤਾਂ ਕਲਗੀਧਰ ਪਾਤਸ਼ਾਹ ਜੀ ਨੇ ਆਖਿਆ, ਭਾਈ ਸਿੰਘੋ, ਪੰਜ ਸੌ ਗਾਗਰ ਪਾਣੀ ਦੀਆਂ ਖੂਹ ਤੋਂ ਬਾਹਰ ਸਿੱਟੋ ਤੇ ਫੇਰ ਇਕਹੱਤਰ ਸੌ ਪਾਠ ਜਪਜੀ ਸਾਹਿਬ ਦੇ ਖੂਹ ਦੇ ਲਾਗੇ ਬਹਿ ਕੇ ਕਰੋ। ਅਤੇ ਆਖਿਆ, ਗਾਂ ਦੇ ਸਰੀਰ ਨੂੰ ਬਾਹਰ ਕੱਢੋ ਤੇ ਗਾਂ ਦੇ ਸਰੀਰ ਦੀ ਸਾਂਭ ਕਰੋ। ਜਿਵੇਂ ਅੱਜ ਕੱਲ੍ਹ ਵੀ ਅਸੀਂ ਕੋਈ ਜਾਨਵਰ ਦੇ ਮਰਨ ਤੇ ਟੋਆ ਪੁੱਟ ਕੇ ਉਹ ਜਾਨਵਰ ਨੂੰ ਟੋਏ ਦੇ ਵਿੱਚ ਦੱਬ ਦਿੰਦੇ ਹਾਂ, ਉਵੇਂ ਸਿੰਘਾਂ ਨੇ ਵੀ ਉਸ ਗਾਂ ਦੀ ਸਾਂਭ ਕੀਤੀ। ਹੁਣ ਉਹ ਗਾਂ ਦੇ ਗਲ ਵਿੱਚ ਰੱਸਾ ਵੀ ਸੀ। ਗੱਲ ਇੱਥੇ ਸਾਧ ਸੰਗਤ ਜੀ ਇਹ ਹੈ ਵੀ ਜਦੋਂ ਗਾਵਾਂ ਦੁੱਧ ਦੇਣੀਆਂ ਬੰਦ ਕਰ ਦਿੰਦੀਆਂ ਨੇ ਤਾਂ ਲੋਕ ਉਹਨੂੰ ਛੱਡ ਦਿੰਦੇ ਨੇ। ਇਹੀ ਤਾਂ ਕਲਯੁੱਗ ਹੈ। ਜਿੰਨਾ ਚਿਰ ਤਾਂ ਉਹ ਕੰਮ ਆਂਦੀ ਰਹੀ, ਉਤੋਂ ਕੰਮ ਕਰਾਂਦੇ ਰਹੇ। ਜਦੋਂ ਉਹ ਕੰਮ ਆਣੀ ਬੰਦ ਹੋ ਗਈ ਤਾਂ ਉਹਨੂੰ ਛੱਡ ਦਿੱਤਾ। ਸੋ ਮਹਾਰਾਜ ਨੇ ਆਖਿਆ ਵੀ ਇਕਹੱਤਰ ਸੌ ਪਾਠ ਜਪਜੀ ਸਾਹਿਬ ਦੇ ਕਰਕੇ ਖੂਹ ਦੇ ਵਿੱਚ ਹੋਰ ਪਾਣੀ ਪਾ ਦਿਓ, ਖੂਹ ਦਾ ਪਾਣੀ ਆਪੇ ਸ਼ੁੱਧ ਹੋ ਜਾਏਗਾ। ਕਿਉਂਕਿ ਸਾਧ ਸੰਗਤ ਜੀ, ਗਾਂ ਦਾ ਕੋਈ ਦੋਸ਼ ਨਹੀਂ, ਗਾਂ ਤਾਂ ਆਪੇ ਗਲਤੀ ਨਾਲ ਗਿਰ ਗਈ ਉਹਦੇ ਵਿੱਚ, ਖੂਹ ਵਿੱਚੋਂ ਬਾਹਰ ਨਿਕਲਿਆ ਨਹੀਂ ਗਿਆ ਤਾਂ ਹੀ ਉਹਦੇ ਵਿੱਚ ਮਰ ਗਈ। ਉਸ ਵਕਤ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਇੱਕ ਸਿੱਖ ਆਇਆ ਤੇ ਉਹਨੇ ਸਵੀਕਾਰ ਕੀਤਾ, ਕਹਿੰਦਾ, ਮਹਾਰਾਜ, ਇਹ ਜਿਹੜੀ ਗਾਂ ਮਰੀ ਹੈ ਇਹ ਮੇਰੇ ਕਾਰਨ ਮਰੀ ਹੈ, ਮਹਾਰਾਜ ਮੈਨੂੰ ਬਖਸ਼ ਦਿਓ, ਮੈਨੂੰ ਮਾਫ ਕਰ ਦਿਓ। ਉਦੋਂ ਕਲਗੀਧਰ ਪਾਤਸ਼ਾਹ ਕਹਿੰਦੇ, ਭਾਈ ਸਿੱਖਾ, ਕਿਸੇ ਜੀਵ ਨੂੰ ਮਾਰਨਾ ਇਹ ਚੰਗੀ ਗੱਲ ਤਾਂ ਨਹੀਂ, ਪਰ ਤੂੰ ਆਪਣੀ ਗਲਤੀ ਬਖਸ਼ਾਉਣ ਆਇਆ ਹੈ ਤਾਂ ਤੈਨੂੰ ਬਖਸ਼ ਦਿੰਦੇ ਹਾਂ, ਲੇਕਿਨ ਤੂੰ ਇਹ ਗਾਂ ਨੂੰ ਮਾਰਿਆ ਕਿਉਂ? ਉਦੋਂ ਉਹ ਸਿੱਖ ਕਹਿੰਦਾ, ਮਹਾਰਾਜ ਮੈਨੂੰ ਪਤਾ ਨਹੀਂ ਕਿ ਮੇਰੇ ਕੋਲੋਂ ਇਹ ਗਾਂ ਕਿਵੇਂ ਮਰ ਗਈ, ਬਸ ਮੈਨੂੰ ਤੁਸੀਂ ਬਖਸ਼ ਦਿਓ। ਉਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਸਾਰੀ ਸੰਗਤ ਵਿੱਚ ਬਚਨ ਕਰਦੇ ਨੇ, ਕਿ ਭਾਈ ਸਿੱਖੋ, ਇਹ ਸਭ ਕੁਝ ਲੈਣ ਦੇਣ ਦੇ ਕਰਮ ਨੇ। ਮਹਾਰਾਜ ਕਹਿੰਦੇ ਆਹ ਜਿਹੜੀ ਗਾਂ ਹੈ, ਅਸੀਂ ਇਹਦੇ ਪਿਛਲੇ ਜਨਮ ਜਾਣਦੇ ਹਾਂ। ਮਹਾਰਾਜ ਕਹਿੰਦੇ ਇਹ ਗਾਂ ਪਿਛਲੇ ਜਨਮਾਂ ਦੇ ਵਿੱਚ ਚੋਰ ਸੀ। ਇਹਨੇ ਚੋਰ ਹੋਣ ਕਰਕੇ ਕਿਸੇ ਦਾ ਪਰਾਇਆ ਮਾਲ ਲੁੱਟਿਆ। ਕਹਿੰਦੇ ਇਸ ਚੋਰ ਨੂੰ ਇੱਕ ਦਿਨ ਗੁੱਸਾ ਆਇਆ ਤੇ ਭਾਈ ਸਿੱਖਾ, ਇਹਨੇ ਤੈਨੂੰ ਰੱਸਾ ਪਾ ਕੇ ਬੰਨ੍ਹ ਲਿਆ, ਤੈਨੂੰ ਭੁੱਖਾ ਰੱਖਿਆ, ਬੰਨ੍ਹ ਕੇ ਰੱਖਿਆ ਤੇ ਤੇਰਾ ਸਾਰਾ ਮਾਲ ਲੁੱਟ ਲਿਆ। ਸੋ ਮਹਾਰਾਜ ਕਹਿੰਦੇ ਭਾਈ ਸਿੱਖਾ, ਤੇਰੇ ਇਸ ਗਾਂ ਦੇ ਨਾਲ ਲੈਣ ਦੇਣ ਦੇ ਸੰਬੰਧ ਸੀ। ਜਿਸ ਤਰ੍ਹਾਂ ਉਸ ਚੋਰ ਨੇ ਤੈਨੂੰ ਪਿਛਲੇ ਜਨਮਾਂ ਵਿੱਚ ਮਾਰਿਆ ਸੀ, ਉਵੇਂ ਤੂੰ ਵੀ ਇਸ ਜਨਮ ਦੇ ਵਿੱਚ ਇਸ ਗਾਂ ਨੂੰ ਮਾਰ ਦਿੱਤਾ। ਹੁਣ ਸਾਧ ਸੰਗਤ ਜੀ, ਅੱਜ ਕੱਲ੍ਹ ਵੀ ਕੁਝ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਕਰਮਾਂ ਨੂੰ ਨਹੀਂ ਮੰਨਦੇ, ਪਰ ਜੇ ਅਸੀਂ ਗੁਰਬਾਣੀ ਨੂੰ ਬਹੁਤ ਧਿਆਨ ਨਾਲ ਪੜ੍ਹੀਏ ਤਾਂ ਸਾਨੂੰ ਸਮਝ ਆਵੇਗੀ ਕਿ ਗੁਰੂ ਮਹਾਰਾਜ ਕਰਮਾਂ ਬਾਰੇ ਕਹਿੰਦੇ ਕੀ ਹੈ। ਜਿਵੇਂ ਜਪਜੀ ਸਾਹਿਬ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿੰਨੇ ਵੀ ਲੋਕ ਨੇ ਇਹ ਸਾਰੇ ਆਪੋ ਆਪਣੇ ਕਰਮਾਂ ਕਰਕੇ ਪਰਮਾਤਮਾ ਤੋਂ ਕੋਈ ਦੂਰ ਹੋ ਜਾਂਦਾ ਹੈ ਤੇ ਕੋਈ ਪਰਮਾਤਮਾ ਦੇ ਨੇੜੇ ਹੋ ਜਾਂਦਾ ਹੈ। ਹੁਣ ਮਹਾਰਾਜ ਕਹਿੰਦੇ ਭਾਈ ਸਿੱਖਾ, ਉਹ ਚੋਰ ਨੂੰ ਹੁਣ ਗਾਂ ਦੀ ਜੂਨ ਕਿਉਂ ਮਿਲੀ? ਮਹਾਰਾਜ ਕਹਿੰਦੇ ਉਹ ਗਾਂ ਨੇ ਜਿੰਨਾ ਵੀ ਤੇਰਾ ਮਾਲ ਲੁੱਟਿਆ ਸੀ, ਉਹ ਗਾਂ ਦੇ ਰੂਪ ਵਿੱਚ ਆ ਕੇ ਉਹਨੇ ਤੈਨੂੰ ਦੁੱਧ ਦਿੱਤਾ ਤੇ ਉਹ ਸਾਰਾ ਮਾਲ ਤੈਨੂੰ ਵਾਪਿਸ ਦੇ ਦਿੱਤਾ। ਮਹਾਰਾਜ ਕਹਿੰਦੇ ਜਿਹੜੇ ਨਾਮ ਨਹੀਂ ਨਾ ਸਿਮਰਦੇ, ਉਹ ਜੀਵ ਜੰਮਦੇ ਨੇ, ਮਰਦੇ ਨੇ, ਫੇਰ ਜੰਮਦੇ ਨੇ ਤੇ ਫੇਰ ਮਰ ਜਾਂਦੇ ਨੇ। ਇਹ ਗੇੜਾ ਚੱਲੀ ਜਾਂਦਾ ਹੈ ਜਿੰਨਾ ਚਿਰ ਅਸੀਂ ਨਾਮ ਨਹੀਂ ਜਪਦੇ। ਜਦੋਂ ਮਨੁੱਖ ਸਾਹਾਂ ਦੀ ਪੂੰਜੀ ਲੈ ਕੇ ਇਹ ਧਰਤੀ ਤੇ ਜਨਮ ਲੈਂਦਾ ਹੈ, ਉਹ ਜਿਹੜੇ ਵੱਖਰੇ ਵੱਖਰੇ ਕੰਮਾਂ ਦੇ ਵਿੱਚ, ਕਰਮਾਂ ਦੇ ਵਿੱਚ ਆਪਣੀ ਸਾਹਾਂ ਦੀ ਪੂੰਜੀ ਨੂੰ ਖਰਚਦਾ ਹੈ, ਉਵੇਂ ਉਵੇਂ ਦੇ ਉਹਦੇ ਕਰਮ ਬਣਦੇ ਨੇ, ਸੰਸਕਾਰ ਬਣਦੇ ਨੇ। ਜੇ ਚੰਗੇ ਹੋਣਗੇ ਤਾਂ ਉਹਨੂੰ ਚੰਗਾ ਫਲ ਮਿਲੂਗਾ, ਜੇ ਮਾੜੇ ਹੋਣਗੇ ਤਾਂ ਉਹਨੂੰ ਮਾੜਾ ਫਲ ਮਿਲੂਗਾ। ਜਿਵੇਂ ਗੁਰੂ ਸਾਹਿਬ ਨੇ ਵੀ ਆਖਿਆ ਹੈ, ਆਪੇ ਬੀਜ ਆਪੇ ਹੀ ਖਾ। ਬੰਦਾ ਖੁਦ ਬੀਜਦਾ ਹੈ ਤੇ ਖੁਦ ਹੀ ਵੱਢਦਾ ਹੈ। ਜੋ ਅਸੀਂ ਬੀਜਾਂਗੇ ਉਹੀ ਅਸੀਂ ਵੱਢਾਂਗੇ। ਚੰਗੇ ਕਰਮ ਬੀਜਾਂਗੇ ਤਾਂ ਚੰਗਾ ਵੱਢਾਂਗੇ, ਮਾੜੇ ਕਰਮ ਬੀਜਾਂਗੇ ਤਾਂ ਮਾੜਾ ਹੀ ਵੱਢਾਂਗੇ। ਜਿਵੇਂ ਆਪ ਜੀ ਨੇ ਪਹਿਲਾਂ ਵੀ ਸੁਣਿਆ ਕਿ ਖੁਸਰੇ ਦੀ ਜੂਨ ਕਿਸ ਨੂੰ ਮਿਲਦੀ ਹੈ, ਹਿਜੜੇ ਦੀ ਜੂਨ ਕਿਸ ਨੂੰ ਮਿਲਦੀ ਹੈ। ਜਿਹੜੇ ਪਤੀ ਪਤਨੀ ਵਿਆਹ ਤੋਂ ਬਾਅਦ ਨਜਾਇਜ਼ ਸੰਬੰਧ ਰੱਖਦੇ ਨੇ, ਉਹ ਅਗਲੇ ਜਨਮਾਂ ਦੇ ਵਿੱਚ ਹਿਜੜੇ ਦੀ ਜੂਨ ਵਿੱਚ ਪੈਂਦੇ ਨੇ। ਜਿਵੇਂ ਦੇ ਅਸੀਂ ਕਰਮ ਕਰਦੇ ਹਾਂ, ਸਾਨੂੰ ਪਰਮਾਤਮਾ ਉਹੋ ਜਿਹਾ ਸਰੂਪ ਦੇ ਦਿੰਦਾ ਹੈ। ਜਿਵੇਂ ਜਿਹੜਾ ਵੀ ਬੰਦਾ ਪਰਾਈ ਇਸਤਰੀ ਨੂੰ ਖੋਟੀ ਨਿਗਾਹ ਨਾਲ, ਮਾੜੀ ਨਿਗਾਹ ਨਾਲ ਵੇਖਦਾ ਹੈ, ਉਹ ਨੇਤਰਾਂ ਤੋਂ ਕਾਣਾ ਹੁੰਦਾ ਹੈ, ਭਾਵ ਉਹਨੂੰ ਅਗਲੇ ਜਨਮਾਂ ਦੇ ਵਿੱਚ ਕਾਣਾ ਬਣ ਕੇ ਜਨਮ ਲੈਣਾ ਪੈਂਦਾ ਹੈ।
ਕਿਉਂਕਿ ਪਰਮਾਤਮਾ ਨੇ ਜਿਹੜੀਆਂ ਅੱਖਾਂ ਦਿੱਤੀਆਂ ਸੀ ਤਾਂ ਕਿ ਅਸੀਂ ਸਾਰਿਆਂ ਦੇ ਵਿੱਚ ਇੱਕ ਪਰਮਾਤਮਾ ਦੀ ਜੋਤ ਦੇਖ ਸਕੀਏ, ਲੇਕਿਨ ਬੰਦਾ ਕੁਝ ਹੋਰ ਹੀ ਦੇਖਣ ਵਿੱਚ ਵਿਅਸਤ ਹੈ, ਕੁਝ ਹੋਰ ਹੀ ਦੇਖਣ ਵਿੱਚ ਉਹਨੂੰ ਰਸ ਆਉਂਦਾ ਹੈ। ਜਿਹੜੀਆਂ ਚੀਜ਼ਾਂ ਤੋਂ ਗੁਰੂ ਮਹਾਰਾਜ ਜੀ ਨੇ ਸਾਨੂੰ ਰੋਕਿਆ ਹੈ, ਬੰਦਾ ਭੱਜ ਭੱਜ ਉਹਦੇ ਵੱਲ ਹੀ ਜਾਂਦਾ ਹੈ। ਸੋ ਕਲਗੀਧਰ ਪਾਤਸ਼ਾਹ ਕਹਿੰਦੇ ਉਹ ਬੰਦੇ ਨੂੰ ਅਗਲੇ ਜਨਮਾਂ ਦੇ ਵਿੱਚ ਉਹ ਕਾਣਾ ਹੋਵੇਗਾ। ਫਿਰ ਮਹਾਰਾਜ ਨੇ ਇਹ ਵੀ ਦੱਸਿਆ ਸੀ ਕਿ ਜਿਹੜੇ ਚੋਰ ਹੁੰਦੇ ਨੇ ਉਹਨਾਂ ਦੇ ਹੱਥ ਪੈਰ ਅਗਲੇ ਜਨਮਾਂ ਦੇ ਵਿੱਚ ਲੂਲੇ ਹੁੰਦੇ ਨੇ। ਤੇ ਮਹਾਰਾਜ ਇਹ ਵੀ ਕਹਿੰਦੇ ਕਿ ਜਿਹੜਾ ਬੰਦਾ ਆਪਣੀ ਔਰਤ ਨੂੰ, ਘਰਵਾਲੀ ਨੂੰ ਕੁੱਟਦਾ ਮਾਰਦਾ ਉਹਦੇ ਜ਼ਿੰਦਗੀ ਵਿੱਚ ਖੁਸ਼ੀਆਂ ਨਹੀਂ ਹੋਣਗੀਆਂ, ਉਹਦਾ ਤੇਜ ਪ੍ਰਤਾਪ ਸਾਰਾ ਘਟ ਜਾਏਗਾ। ਮਹਾਰਾਜ ਨੇ ਇਹ ਵੀ ਦੱਸਿਆ ਸੀ ਕਿ ਉਹਦੀ ਦੇਹ ਨੂੰ ਰੋਗ ਵੀ ਲੱਗੇਗਾ ਜਿਹੜਾ ਆਪਣੀ ਇਸਤਰੀ ਨੂੰ ਕੁੱਟਦਾ ਮਾਰਦਾ। ਸੋ ਸਾਧ ਸੰਗਤ ਜੀ, ਅੱਜ ਵੀ ਸਮਾਂ ਹੈ, ਅਸੀਂ ਅੱਜ ਆਪਣੀਆਂ ਭੁੱਲਾਂ ਨੂੰ ਬਖਸ਼ਾ ਲਈਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਮਾੜੇ ਕਰਮਾਂ ਨੂੰ ਛੱਡ ਕੇ ਚੰਗੇ ਕਰਮ ਕਰੀਏ, ਕਿਉਂਕਿ ਸਾਨੂੰ ਇਸ ਗੱਲ ਦੀ ਸਮਝ ਆ ਜਾਣੀ ਚਾਹੀਦੀ ਹੈ ਕਿ ਸਾਡੇ ਨਾਲ ਜੋ ਵੀ ਹੁੰਦਾ ਹੈ ਉਹ ਸਾਡੇ ਕਰਮਾਂ ਦਾ ਫਲ ਹੈ। ਜੋ ਅਸੀਂ ਪਿਛਲੇ ਜਨਮਾਂ ਵਿੱਚ ਜਾਂ ਇਸ ਜਨਮ ਵਿੱਚ ਕਰਮ ਕੀਤੇ ਨੇ, ਉਹ ਸਭ ਕੁਝ ਉਹਨਾਂ ਦਾ ਹੀ ਫਲ ਹੈ। ਸੋ ਸਮੇਂ ਦੇ ਲਿਹਾਜ਼ ਨਾਲ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।